ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਆ? ਤੇ ਆਪਾਂ ਨਾ ਇੱਥੇ ਖੜੇ ਸੀਗੇ ਬਾਬੇ ਕੋਲੇ, ਸਰਦਾਈ ਪੀਂਦੇ ਸੀਗੇ ਤੇ ਇੱਥੇ ਇੱਕ ਬੰਦਾ ਆਇਆ, ਬਾਬੇ ਨੂੰ ਜਾਮਣਾਂ ਦੇ ਕੇ ਗਿਆ।
ਹਾਂ, ਜਾਮਣਾਂ ਬਹੁਤ।
ਤੇ ਇਹ ਯਕੀਨ ਨਹੀਂ ਆਉਂਦਾ ਮੈਨੂੰ, ਮੈਂ ਚੱਲ ਬਾਬੇ ਨਾਲ ਸ਼ੇਅਰ ਕਰੀਏ ਨਾ ਤੁਹਾਡੇ ਨਾਲ ਵੀ। ਤੇ ਬਾਬਾ ਕਹਿੰਦਾ ਵੀਡੀਓ ਪਾਓ। ਬਾਬਾ, ਹੁਣ ਦੱਸ ਵੀ ਜਾਮਣ 'ਚ ਕੀ ਹੈ ਨਹੀਂ ਇਹ 'ਚ?
ਜਾਮਣ 'ਚ ਹਿੜਕ ਹੀ ਨਹੀਂ, ਮੈਂ ਤਾਂ ਕਮਾਲ ਮੰਨਦਾ ਯਾਰ।
ਜਾਮਣ 'ਚ ਹਿੜਕ ਹੈ ਨਹੀਂ ਮਿੱਤਰੋ।
ਆਹ ਲਓ।
ਬਾਬਾ, ਇੱਕ ਅੱਧੀ ਜਾਮਣ ਖਾ ਕੇ ਤੇ ਅੱਧੀ ਉਹ ਕਰਕੇ।
ਨਹੀਂ, ਆਪਾਂ ਆਹ ਦੇਖੋ, ਤੋੜ ਕੇ ਦਿਖਾ।
ਹਾਂ ਯਾਰ, ਕਮਾਲ ਹੀ ਹੋ ਗਈ, ਲੈ।
ਆ ਗਈ।
ਆ ਗਈ ਤੇ ਆਹ ਆ ਗਈ, ਆ ਤੁਹਾਡੇ ਸਾਹਮਣੇ ਆ।
ਆ ਨਿੱਕੇ ਨਿੱਕੇ ਬਰੀਕ ਜਿਹੀਆਂ ਜਮੀ।
ਅੱਧੇ ਇੱਕ ਬੈਗ ਜਾਮਣ ਦੇ ਹਿੜਕ ਹੈ।
ਜਾਮਣ ਦੇ।
ਆਹ ਦੇਖੋ।
ਜਾਮਣ ਦੇ ਹਿੜਕ ਹੀ ਹੈ ਨਹੀਂ। ਹੈਂ ਬਾਬਾ, ਕੀ ਕਹਿਣਾ ਚਾਹੁੰਦਾ ਫਿਰ ਤੂੰ?
ਮੈਂ ਤਾਂ ਕੁਦਰਤ ਦਾ ਕਰਿਸ਼ਮਾ ਕਹਿਣਾ ਗਾ।
ਪਹਿਲੀ ਵਾਰ ਦੇਖਿਆ ਹੋਊਗਾ ਨਾ ਬਾਬਾ?
ਪਹਿਲੀ ਵਾਰੀ, ਪਹਿਲੀ ਵਾਰੀ।
ਅੱਧੀ ਮਤਲਬ ਜਾਮਣ ਦੇ ਹੈ ਨਹੀਂ, ਅੱਧੀ ਦੇ ਹੈਗੀਆਂ।
ਕਹਿੰਦੇ ਇਹਦੇ ਨਾ ਦੋ ਡਾਹਣੇ ਤੁਰਦੇ, ਇੱਕ ਪਰਲੀ ਸਾਈਡ, ਇੱਕ ਇੱਧਰਲੀ ਸਾਈਡ। ਕਹਿੰਦੇ ਇੱਕ ਪਾਸੇ ਹੈਗੀਆਂ, ਕਹਿੰਦੇ ਇੱਕ ਪਾਸੇ ਇਹ ਕਿੱਥੇ ਆ ਬਾਬਾ ਜਾਮਣ ਇਹ?
ਹਾਂ, ਇੱਕ ਸਾਈਡ ਤੇ ਤਾਂ।
ਕਿਹੜੇ
ਇਹ ਆਪਣੇ ਕੋਲੇ ਹੈਗੇ ਮੁੰਡੇ, ਨੱਥਾ ਗਾ।
ਉਹਨਾਂ ਦੇ ਉਹ ਮੈਂ ਵੀ ਖਾਧੀਆਂ ਤੇ ਬਾਬਾ ਵੀ ਛਕੀ ਜਾਂਦਾ ਤੇ ਇਹ ਕਮਾਲ ਹੀ ਮੰਨ ਲਈ ਵੀ ਇਹਦੇ ਵਿੱਚ ਹਿੜਕ ਹੀ ਹੈ ਨਹੀਂ।
ਉਹਨਾਂ ਦੇ ਘਰੇ ਲੱਗੀ ਹੋਈ ਹੈ ਜਾਮਣ।
ਮੈਂ ਪਹਿਲੀ ਵਾਰ ਦੇਖਿਆ ਬਾਬਾ।
ਅੱਛਾ, ਮੈਂ ਵੀ, ਮੈਂ ਤਾਂ ਆਪ ਕਹੀ ਜਾਂਦਾ।
ਲਓ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਜੇ ਕਿਸੇ ਨੂੰ ਕੋਲੇ, ਹੋਰ ਵੀ ਕਿਸੇ ਕੋਲੇ ਹੈਗਾ।
ਦੇਖਣਾ ਆਉਣਾ ਤਾਂ ਦੇਖ ਜਿਓ ਆ ਕੇ।
ਹਾਂ, ਜੇ ਦੇਖਣਾ ਆਉਣਾ ਤੇ ਘਰੇ ਆ ਜਾਓ ਕੁਸਲੇ।
ਘਰੇ, ਘਰੇ ਆ ਜਾਓ, ਆ ਦੇਖ।
ਤੇ ਕਿੰਨਾਂ ਦੇ ਵੱਜਦੇ ਆ ਬਾਬਾ ਇਹ?
ਨੱਥੇ ਕੇ।
ਨੱਥੇ ਕੇ ਵੱਜਦੇ ਆ। ਲੈ ਮਿੱਤਰੋ, ਚੰਗਾ ਬਾਬਾ, ਧੰਨਵਾਦ।